ਪ੍ਰਸੰਗ ਦੇ ਵੱਲ ਜਾਵਾਂ, ਮੈਨੂੰ ਹੁਕਮ ਹੋਇਆ ਐਸ ਵਾਈ ਐਲ ਨਹਿਰ ਸ਼ਹੀਦ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਦਾ। ਉਹਨਾਂ ਸ਼ਹੀਦਾਂ ਨੂੰ ਯਾਦ ਲੱਗਿਆ ਕਰਨ ਜਿਨ੍ਹਾਂ ਨੇ ਜਿੰਦੜੀ ਸਿੱਖ ਕੌਮ ਦੀ ਖਾਤਰ ਵਾਰੀ ਹੈ। ਬੜੇ ਬਜ਼ੁਰਗ ਬੈਠੇ ਨੇ ਜਿਨ੍ਹਾਂ ਨੇ 84 ਦਾ ਦੌਰ ਜਾਂ 92 ਦਾ ਦੌਰ ਤੁਸੀਂ ਵੇਖਿਆ ਹੋਵੇਗਾ ਜਾਂ ਹੰਢਾਇਆ ਹੋਵੇਗਾ। ਜਿਨ੍ਹਾਂ ਮਾਵਾਂ ਦੇ ਜਵਾਨ ਪੁੱਤ ਝੂਠੇ ਮੁਕਾਬਲੇ ਬਣਾ ਬਣਾ ਕੇ ਖਤਮ ਕਰ ਦਿੱਤੇ। ਜਾਂ ਮੈਂ ਗੱਲ 92 ਦੀ ਕਰ ਲਾਂ ਕਿ ਉਹਨਾਂ ਮਾਵਾਂ ਦੀਆਂ ਪੱਤਾਂ ਥਾਣਿਆਂ ਦੇ ਵਿੱਚ ਰੋਲੀਆਂ ਗਈਆਂ। ਇੱਕ ਪਿਓ ਥਾਣੇ ਦੇ ਵਿੱਚ ਜਾ ਕੇ ਬਿਲਕਦਾ ਹੈ ਕਿ ਮੇਰੇ ਪੁੱਤ ਦਾ ਕੋਈ ਕਸੂਰ ਨਹੀਂ ਹੈ। ਇਹੀ ਸੀ ਉਸ ਸਮੇਂ ਦਾ। ਜਿਸ ਤਨ ਲੱਗੀ ਸੋਈ ਤਨ ਜਾਣੇ, ਕਿਸੇ ਦੀ ਲੱਗੀ ਕੌਣ ਜਾਣਦਾ। ਰੱਬ ਨਾ ਕਰੇ ਇੱਕ ਪਿਓ ਨੂੰ ਆਪਣੇ ਜਵਾਨ ਪੁੱਤ ਦੀ ਅਰਥੀ ਆਪਣੇ ਮੋਢਿਆਂ ਤੇ ਚੱਕਣੀ ਪਵੇ। ਸੰਗਤ ਜੀ, ਬੜੀਆਂ ਭੈਣਾਂ ਦੇ ਰਿਸ਼ਤੇ ਨਹੀਂ ਹੋਏ, ਬੜੀਆਂ ਮਾਵਾਂ ਦੇ ਪੁੱਤ ਸਿੱਖ ਕੌਮ ਦੀ ਖਾਤਰ ਕੁਰਬਾਨ ਹੋ ਗਏ, ਬੜੇ ਬੱਚਿਆਂ ਦਾ ਜਿਹੜਾ ਜੀਵਨ ਹੈ ਬਿਨਾਂ ਪਿਓ ਤੋਂ ਖਤਮ ਹੋ ਗਿਆ।